ਬੰਦਾ ਸਿੰਘ ਬਹਾਦਰ ਜੀ ਦੇ ਨਾਮ ਉੱਤੇ ਬਣੇ 6 ਫੇਸ ਮੁਹਾਲੀ ਦੇ ਬੱਸ ਸਟੈਂਡ ਨੂੰ ਲੈ ਕੇ ਸੀਐਮ ਮਾਨ ਨੂੰ ਦਿੱਤੀ ਨਸੀਹਤ ਦੇਖੋ ਆਖੀਆਂ ਇਹ ਗੱਲਾਂ ਭਗਵੰਤ ਮਾਨ ਦੀ ਸਰਕਾਰ ਇੱਕ ਹੈਬਿਚੁਅਲ ਅਫੈਂਡਰ ਹੋ ਗਈ ਹੈ बार-बार ਕਿਸੇ ਵੱਡੀ ਸ਼ਕਸ਼ੀਤ ਨੂੰ ਲੈ ਕੇ ਉਹਨੂੰ ਅਟੈਕ ਕੀਤਾ ਜਾਂਦਾ ਹੈ ਜਾਂ ਇਹ ਜਿਹੇ ਹਾਲਾਤ ਪੈਦਾ ਕੀਤੇ ਜਾਂਦੇ ਆ ਜਾਂ ਉਸ ਮਾਨ ਸ਼ਕਸ਼ੀਤ ਦੇ ਯੋਗਦਾਨ ਨੂੰ ਅ ਦਰ ਕਿਨਾਰੇ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਜਿਵੇਂ ਤੁਹਾਨੂੰ ਯਾਦ ਹੋਣਾ ਮਹਾਰਾਜਾ ਰਣਜੀਤ ਸਿੰਘ ਜਿੱਦੀ ਇੱਕ ਫੋਟੋ ਇੱਕ ਪੋਰਟਰੇਟ ਚੀਫ ਮਿਨਿਸਟਰ ਦੇ ਦਫਤਰ 'ਚ ਹੈ ਉਹ ਕਾਂਗਰਸ ਦੇ ਮੁੱਖ ਮੰਤਰੀ ਰੇ ਹੈ ਕੈਪਟਨ ਉਮਰਿੰਦਰ ਸਿੰਘ ਜੀ ਚਾਹੇ ਬਾਦਲ ਸਾਹਿਬ ਰੇ ਹੈ ਜੋ ਤੋਂ ਪਿੱਛੇ ਰੇ ਹੈ ਜਿੰਨੇ ਵੀ ਮੁੱਖ ਮੰਤਰੀ ਆਏ ਹੈ ਮਹਾਰਾਜਾ ਰਣਜੀਤ ਸਿੰਘ ਜੀ ਦੀ ਵੀ ਫੋਟੋ ਉੱਥੇ ਪਿੱਛੇ ਲੱਗੀ ਹੁੰਦੀ ਸੀ ਭਗਵੰਤ ਮਾਨ ਸਾਹਿਬ ਬਣੇ ਇਹਨਾਂ ਨੇ ਉਹ ਫੋਟੋ ਹਟਾਉਣ ਦੇ ਹੁਕਮ ਦੇਤੇ ਰੌਲਾ ਪਿਆ ਉਹ ਫੈਸਲਾ ਵਾਪਸ ਲੈਣਾ ਪਿਆ ਫਿਰ ਉਹ ਦਿਨ ਵੀ ਯਾਦ ਹੋਣਾ ਕਿ ਜਿਹੜਾ ਵਿਰਾਸਤੀ ਮਾਰਗ ਹੈ ਉੱਥੇ ਵੱਡੇ ਵੱਡੇ ਟੀਵੀ ਸਕਰੀਨ ਲੱਗੇ ਆ ਜਿੱਥੇ ਗੁਰਬਾਣੀ ਦਾ ਪ੍ਰਸਾਰ ਜੋ ਸ੍ਰੀ ਹਰਮੰਦਰ ਸਾਹਿਬ 'ਚ ਗੁਰਬਾਣੀ ਕੀਰਤਨ ਕਥਾ ਚੱਲਦੀ ਸੀ ਉਹਦਾ ਪ੍ਰਸਾਰ ਉੱਥੇ ਹੁੰਦਾ ਸੀ ਕਿ ਜਿਹੜਾ ਵੀ ਵਿਰਾਸਤੀ ਮਾਰਗ 'ਚ ਆ ਰਿਹਾ ਉਹ ਨਾਲੇ ਤਾਂ ਗੁਰੂ ਦੇ ਰੰਗ 'ਚ ਰੰਗਿਆ ਆਵੇ ਨਾਲੇ ਵੇਖਦਾ ਆਵੇ ਸੁਣਦਾ ਆਵੇ ਕਿਉਂ ਦੇ ਅ ਕਨ ਚ ਪਵਿੱਤਰ ਗੁਰਬਾਣੀ ਦੀ ਗੂੰਜ ਪਵੇ ਉਸ ਨੂੰ ਵੀ ਉਸ ਪ੍ਰਚਾਰਨ ਨੂੰ ਰੋਕ ਕੇ ਮੁੱਖ ਮੰਤਰੀ ਨੇ ਭਗਵੰਤ ਮਾਨ ਆਪ ਦੀ ਫੋਟੋ ਲਵਾਈ ਔਰ ਆਪ ਦਾ ਝੂਠਾ ਪ੍ਰਚਾਰ ਉਥੋਂ ਸ਼ੁਰੂ ਕੀਤਾ ਉਸ ਗੱਲ ਦਾ ਵੀ ਵਿਰੋਧ ਹੋਇਆ ਅੱਜ ਭਗਵੰਤ ਮਾਨ ਜੀ ਨੇ ਇੱਕ ਨਵਾਂ ਕੰਮ ਕਰਤਾ ਕਿ ਬਾਬਾ ਬੰਦਾ ਸਿੰਘ ਜੀ ਬਾਬਾ ਬੰਦਾ ਸਿੰਘ ਬਹਾਦਰ ਸਾਹਿਬ ਜੀ ਦੀ ਜੋ بڑا ਵੱਡਾ ਬਹੁਤ ਯਾਦਗਾਰ ਬਸ ਸਟੈਂਡ ਮੋਹੱਲੀ ਚ ਜਿਹੜਾ 6 ਫੇਸ ਚ ਚੱਲਦਾ ਉੱਥੇ ਸੀਗਾ ਉਹਨੂੰ ਹਟਾ ਦਿੱਤਾ ਗਿਆ। ਪਹਿਲਾਂ ਹੀ ਇਸ ਗੱਲ ਦਾ ਬੜਾ ਰੋਸ ਸੀ ਕਿ ਬਸ ਸਟੈਂਡ ਦੇ ਕਿੰਨੇ ਖਸਤੇ ਹਾਲਾਤ ਹੋ ਗਏ ਨੇ। ਇਹ ਉਹ ਧਰਤੀ ਹੈ ਜਿੱਥੇ ਸ਼੍ਰੋਮਣੀ ਅਕਾਲੀ ਦਲ ਵੇਲੇ ਚੱਪੜਚੜੀ ਦੀ ਯਾਦਗਾਰ ਬਾਬਾ ਬੰਦਾ ਸਿੰਘ ਜੀ ਬਹਾਦਰ ਸਾਹਿਬ ਨੂੰ ਸਮਰਪਿਤ ਉਹ ਯਾਦਗਾਰ ਬਣੀ ਹੈ ਜਿਹਨੂੰ ਵੱਡੀ ਗਿਣਤੀ ਚ ਲੋਕ ਉੱਥੇ ਵੇਖਣ ਵੀ ਆਉਂਦੇ ਆ ਸਤਿਕਾਰ ਵੀ ਭੇਟ ਕਰਦੇ ਆ। ਅੱਜ ਉਹਨਾਂ ਦੀ ਉਸ ਧਰਤੀ ਤੇ ਇੱਕ ਬੱਸ ਸਟੈਂਡ ਜਿੱਥੇ ਉਹਨਾਂ ਦੀ ਯਾਦਗਾਰ ਬਣੀ ਹੋਵੇ ਉਹਨਾਂ ਦਾ ਬੁੱਧ ਲੱਗਿਆ ਹੋਵੇ ਉਹਨੂੰ ਹਟਾਤਾ ਜਾਂਦਾ ਹੈ ਇਹ بار-ਬਾਰ ਜੋ ਅਟੈਕ ਕੀਤਾ ਜਾ ਰਿਹਾ ਹੈ ਸਿੱਖ ਕੌਮ ਤੇ ਇਹ ਕੋਈ ਬਰਦਾਸ਼ਤ ਨਹੀਂ ਕਰ ਸਕਦਾ ਇਹਦੇ ਨਾਲ ਜਿੱਥੇ ਸਾਰਿਆਂ ਦੇ ਹਿਰਦੇ ਵੀ ਬੜੇ ਦੁਖੀ ਹੋਏ ਆ ਔਰ ਤੁਹਾਨੂੰ ਜਿੱਥੇ ਮੈਂ ਇਸ ਐਕਸ਼ਨ ਨੂੰ ਕੰਡੈਮਨ ਕਰਦਾ ਹਾਂ ਔਰ ਸਰਕਾਰ ਨੂੰ ਇਮੀਡੀਏਟਲੀ ਜਿੱਥੇ ਉਸ ਬਸ ਸਟੈਂਡ ਦੀ ਸਾਂਭ ਸੰਭਾਲ ਕਰਨੀ ਚਾਹੀਦੀ ਹੈ ਉੱਥੇ ਇਮੀਡੀਏਟਲੀ ਉਸ ਬੁੱਤ ਨੂੰ ਬਾਬਾ ਬੰਦਾ ਸਿੰਘ ਬਹਾਦਰ ਸਾਹਿਬ ਜੀ ਦੇ ਬੁੱਤ ਨੂੰ ਉੱਥੇ ਰিস্টੋਰ ਕਰਨਾ ਚਾਹੀਦਾ ਨਹੀਂ ਤਾਂ ਮੈਂ ਸਮਝਾਂਗਾ ਕਿ ਸਰਕਾਰ ਨੂੰ ਕੋਈ ਇੱਕ ਗਿਣੀ ਮਿਤੀ ਸਾਜ਼ਿਸ਼ ਨਾਲੇ ਚੱਲ ਰਿਹਾ ਜਿਵੇਂ ਮੈਂ ਪਹਿਲਾਂ ਦੋ ਤਿੰਨ ਗੱਲਾਂ ਦੱਸੀਆਂ ਔਰ ਤੁਹਾਨੂੰ ਉਹ ਦਿਨ ਵੀ ਯਾਦ ਹੋਣਾ ਜਦੋਂ ਆਮ ਆਦਮੀ ਦੇ ਕਲੀਨਿਕ ਬਣੇ ਆ ਪੰਜ ਪਿਆਰਿਆਂ ਦੇ ਨੋ ਨੂ ਜਿਹੜੇ ਸਮਰਪਿਤ ਹਸਪਤਾਲ ਜਾਂ ਕਿਨੇ ਚੱਲਦੇ ਸਨ ਉਹਨਾਂ ਦੇ ਵੀ ਨੋ ਹਟਾਉਣ ਦੀ ਇੱਕ ਵਾਰੀ ਯਤਨ ਹੋਇਆ ਸੀ ਉਹਦਾ ਵੀ ਬੜਾ ਵੱਡਾ ਵਿਰੋਧ ਹੋਇਆ ਸੋ ਮੇਰਾ ਕਹਿਣ ਦਾ ਭਾਵ ਕਿ बार-बार ਭਗਵੰਤ ਮਾਨ ਵੱਲੋਂ ਇਹ ਜੇ ਯਤਨ ਕੋਸ਼ਿਸ਼ਾਂ ਕੀਤੀਆਂ ਜਾਂਦੀਆਂ ਨੇ ਜਦ ਉਹਨਾਂ ਦਾ ਵਿਰੋਧ ਹੁੰਦਾ ਤੇ ਫਿਰ ਇਹ ਯੂ ਟਰਨ ਲੈਂਦੇ ਆ ਮੈਂ ਸਮਝਦਾ ਸਾਧ ਸੰਗਤ ਜੀ ਅੱਜ ਵੀ ਫਿਰ ਮੌਕਾ ਆਇਆ ਹੈ ਕਿ ਜੇ ਇਹ ਬਾਜਨਾ ਆਇਆ ਭਗਵੰਤ ਮਾਨ ਜਿਹੜੇ ਦਾ ਤਗੜੇ ਹੋ ਕੇ ਵਿਰੋਧ ਕਰਨਾ ਪੈਣਾ ਕਿ ਇਹਨੂੰ ਇਹ ਜੇ ਗਲਤ ਫੈਸਲੇ ਆਪ ਦਾ ਵਾਪਸ ਲਵੇ ਔਰ ਹਿਸਟਰੀ ਨੂੰ ਡਿਸਟੋਰਟ ਕਰਨ ਦੀ ਜਾਂ ਜਿਹੜੇ ਹਿਸਟੋਰੀਕਲ ਫੈਕਟਸ ਨੇ ਜਾਂ ਜਿਹੜੇ ਹਿਸਟੋਰੀਕਲ ਵੱਡੀਆਂ ਸਿੱਖ ਕੌਮ ਨਾਲ ਸੰਬੰਧਿਤ ਸ਼ਖਸੀਅਤਾਂ ਨੇ ਉਹਨਾਂ ਦੀ ਕੁਰਬਾਨੀ ਨੂੰ ਉਹਨਾਂ ਦੀ ਦੇਰ ਨੂੰ ਇਹ ਜਿਹੜਾ ਦਰਕਨਾਰ ਕਰਨ ਦੀ ਕੋਸ਼ਿਸ਼ ਕੀਤੀ ਹੈ ਇਹ ਜੀ ਗਲਤੀ ਗੁਸਤਾਖੀ ਕੋਈ ਅੱਗੇ ਨਾ ਕਰ ਸਕੇ ਇਸ ਲਈ ਮੈਂ ਵੀ ਉਹਨਾਂ ਸਾਰੇ ਦੇ ਭਰਾਵਾਂ ਨਾਲ ਸਹਿਮਤ ਹੁੰਦਾ ਹੋਇਆ ਆਪਦੇ ਭਰਾਵਾਂ ਪੈਣਾ ਨਾਲ ਜਿਨ੍ਹਾਂ ਨੇ ਇਸ ਮੁੱਦੇ ਨੂੰ ਵੱਡੇ ਪੱਧਰ ਤੇ ਉਠਾਇਆ ਹੈ ਥੈਟ ਇਹ ਐਕਸ਼ਨ ਦੇ ਗੰਮਣ ਦੇ ਸੈਕਸ਼ਨ ਨੂੰ ਕੰਡੈਮਨਡ ਕਰਦਾ ਔਰ ਇਹ ਡਿਮਾਂਡ ਕਰਦਾ ਕਿ ਮਹੌਲੀ ਦੇ ਬੱਸ ਸਟੈਂਡ ਦੀ ਸੁੰਦਰਤਾ ਸਾਂਭ ਸੰਭਾਲ ਤੇ ਬਾਬਾ ਬੰਦਾ ਸਿੰਘ ਬਹਾਦਰ ਸਾਹਿਬ ਜੀ ਦਾ ਬੁੱਤ ਵਾਪਸ ਉੱਥੇ ਲਗਾਇਆ ਜਾਵੇ ਔਰ ਬਣਦਾ ਮਾਨ ਸਤਕਾਰ ਦਿੱਤਾ ਜਾਵੇ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ